3500 ਦੀ ਜੈਕਟ, 3500 ਦੀ ਜੈਕਟ, 3500 ਦੀ ਜੈਕਟ।
ਇਹ ਕਿਹੜਾ 3500 ਦੀ ਜੈਕਟ ਵਾਲਾ ਆ ਗਿਆ?
ਆਪਣੇ ਕੋਲ ਆ ਪੁੱਤ 3500 ਦੀ ਜੈਕਟ।
ਸਾਰਾ ਸੁਨਾਮ ਮਰ ਗਿਆ, ਤੇਥੋਂ 3500 ਦੀ ਜੈਕਟ ਲਊਂਗਾ।
ਆਇਆ, ਤੇਰੇ ਡੈਡੀ ਵਾਸਤੇ ਤੈਨੂੰ ਜੈਕਟ ਦਿਖਾਵਾਂ ਮੈਂ, ਤੇਰੇ ਡੈਡੀ ਲਈ ਜੈਕਟ ਲਵਾਂ ਮੈਂ।
ਸਮਝ ਕੇ ਚੇਪੀ ਲਾ ਦੇਂਗਾ।
ਓਏ ਨਾ ਨਾ ਨਾ, ਤੂੰ ਆਹ ਦੇਖ, ਆਹ ਜੈਕਟ ਹੈਗੀ।
ਓ ਬਾਈ, 3500 ਦੀ ਤਾਂ ਮੈਂ
ਓਏ ਨਹੀਂ ਪੁੱਤ, ਤੂੰ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਨੂੰ ਸਮਝ। ਇਹ ਜੈਕਟ ਹੈਗੀ, ਆਪਾਂ ਇੱਕ ਕੰਬੋ ਪੈਕ ਆਪਣੇ ਕੋਲੇ। ਇੱਕ ਆਹ ਪੈਂਟ ਹੈਗੀ। ਹਾਂ, ਇੱਕ ਆਹ ਦੇਖ, ਇੱਕ ਟੀ-ਸ਼ਰਟ ਹੈਗੀ ਬਹੁਤ ਸੋਹਣੀ।
3500 ਦੇ ਵਿੱਚ?
ਹਾਂ, 3500 ਦੇ ਵਿੱਚ ਇੱਕ ਜੈਕਟ, ਇੱਕ ਪੈਂਟ ਤੇ ਇੱਕ ਟੀ-ਸ਼ਰਟ ਹੈਗੀ।
ਇਹ ਤਾਂ ਮੈਨੂੰ ਕੱਲੀ ਹੋਈ 2500 ਦੀ ਲੱਗਦੀ ਐ, ਤੂੰ ਤਾਂ 3500
ਇਹ ਸਾਰੇ ਕੱਪੜੇ ਬਾਜ਼ਾਰ ਦੇ ਵਿੱਚ ਘੱਟੋ ਘੱਟ 5000 ਤੋਂ 5500 ਦੇ ਨੇ।
ਅੱਛਾ, ਹੁਣ ਇਹ ਵੀ ਦੱਸ ਦੋ ਵੀਰੇ ਫਿਰ ਕਿੱਥੇ ਆਉਣਾ ਪਊਗਾ, ਦੂਜੇ ਵੀ ਲੈ ਲੈਣਗੇ।
ਅੱਛਾ, ਇਹ ਸਿਨੇਮਾ ਰੋਡ ਸੁਨਾਮ, ਸੋਨੀ ਕਲੈਕਸ਼ਨ ਦੁਕਾਨ ਤੇ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਛੇਤੀ ਛੇਤੀ ਆ ਜਾਓ।